ਜੇਲ੍ਹ ਵਿੱਚ ਬੰਦ ਬਲਵੰਤ ਸਿੰਘ ਰਾਜਵਾਨਾ ਨੂੰ ਲੈ ਕੇ ਐਮਪੀ ਰਵਨੀਤ ਸਿੰਘ ਮਿੱਟੂ ਨੇ ਇੱਕ ਵੱਡਾ ਬਿਆਨ ਦਿੱਤਾ ਹੈ ਤੇ ਉਹਨਾਂ ਦੇ ਵੱਲੋਂ ਐਸਟੀਪੀਸੀ ਅਤੇ ਆਕਾਲੀ ਦਲ ਤੇ ਤਿੱਖੇ ਨਿਸ਼ਾਨੇ ਵਿਸਾਦੇ ਗਏ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਰਾਜਵਾਨਾ ਦੇ ਵੱਲੋਂ ਭੁਖੜਤਾਲ ਨੂੰ ਲੈ ਕੇ ਫੈਸਲਾ ਲਿਆ ਗਿਆ ਸੀ ਹੁਣ ਕਿਉਂ ਨਹੀਂ ਰਾਜਵਾਨਾ ਭੁਖੜਤਾਲ ਕਰਦਾ ਤੇ ਕਿਤੇ ਨਾ ਕਿਤੇ ਮੈਨੂੰ ਇਹ ਵੀ ਸ਼ੱਕ ਆ ਕਿ ਜੋ ਚਿੱਠੀਆਂ ਜੇਲ੍ਹ ਤੋਂ ਅੰਦਰ ਆਉਂਦੀਆਂ ਨੇ ਕਿਤੇ ਉਹ ਰਾਜਵਾਨਾ ਨਹੀਂ ਲਿਖਦਾ ਤੇ ਉਹ ਵੀ ਜਿਹੜੀਆਂ ਚਿੱਠੀਆਂ ਨੇ ਉਹਨਾਂ ਦੀ ਭੈਣ ਕਮਲਦੀਪ ਕੌਰ ਰਾਜਵਾਨਾ ਦੇ ਵੱਲੋਂ ਲਿਖਿਆ ਜਾਂਦੇ ਨੇ ਅਜਿਹੇ ਹੀ ਜਿਹੜੇ ਇਲਜ਼ਾਮਾਂ ਲਗਾਏ ਗਏ ਨੇ ਪੂਰੇ ਮੁੱਦੇ ਰੋਬਨੀਤ ਬਿੱਟੂ ਦਾ ਇਸ ਮੁੱਦੇ ਤੇ ਹੋਰ ਕੀ ਕਹਿਣਾ ਹੈ ਹੁਣ ਮੈਂ ਥੋੜੇ ਥ੍ਰਿਊ ਉਹ ਚਿੱਠੀਆਂ ਜੀਆਂ ਲਿਖਦਾ ਰਹਿੰਦੇ ਅੰਦਰੋਂ ਮੈਨੂੰ ਨਹੀਂ ਲੱਗਦਾ ਵੀ ਉਹ ਰਾਜਵਾਨਾ ਚਿੱਠੀਆਂ ਲਿਖਦਾ ਉਹਨਾਂ ਦੀ ਜਿਹੜੀ ਭੈਣ ਉਹ ਆਪ ਹੀ ਚਿੱਠੀਆਂ ਲਿਖ ਕੇ ਜਿਹੜੀਆਂ ਉਹ ਬਾਹਰ ਜਿਵੇਂ ਵੀ ਉਹਨਾਂ ਨੂੰ ਠੀਕ ਲੱਗਦਾ ਜਿਵੇਂ ਵੀ ਬਾਦਲਾ ਨੇ ਕਿਹਾ ਹੁੰਦਾ ਦੇ ਦਿੰਦੇ ਆ ਲਿਖ ਕੇ ਰਾਜਵਾਨਾ ਸਾਹਿਬ ਦੀ ਜਿਹੜੀ ਉਹ ਚਿੱਠੀ ਕੋਈ ਲਿਖੀ ਨਹੀਂ ਲੱਗਦੀ ਤੇ ਉਸ ਤੋਂ ਬਾਅਦ ਜੇ ਰਾਜਵਾਨਾ ਬਹੁਤ ਆਪਣੇ ਆਪ ਨੂੰ ਕਹਿੰਦੇ ਸੀ ਤੇ ਹੁਣ 31 ਤੱਕ ਅੱਧੀ ਨਹੀਂ ਗਈ ਹੁਣ ਬਹਿਣ ਭੁਖੜਤਾਲ ਤੇ ਜੇ ਵਾਕਈ ਜੇ ਉਹਨੂੰ ਵਾਕਈ ਇਹ ਲੱਗਦਾ ਵੀ ਉਹ ਬਹੁਤ ਵੱਡਾ ਸੱਚਾ ਸੁੱਚਾ ਹੈਗੇ ਤੇ ਹੁਣ ਭੁਖੜਤਾਲ ਤੇ ਕਿਉਂ ਨਹੀਂ ਬੈਠਾ 31 ਤੋਂ ਬਾਅਦ ਉਹਨਾਂ ਨੇ ਤਾਂ ਕੁਛ ਕੀਤਾ ਨਹੀਂ ਉਹਨਾਂ ਨੇ 31 ਤੱਕ ਕਿਹਾ ਸੀ ਵੀ ਜੇ 31 ਤੱਕ ਅਕਾਲ ਤੱਕ ਸਾਧ ਦੇ ਜਥੇਦਾਰ ਕੁਛ ਨਹੀਂ ਕਰਨਗੇ ਉਹਨਾਂ ਨੇ ਤਾਂ ਕੀਤਾ ਕੁਛ ਨਹੀਂ ਉਲਟਾ ਤੁਸੀਂ ਬਿਆਨ ਸੁਣਿਆ ਹੀ ਆ ਜੋ ਆਇਆ ਹੈ ਤੇ ਹੁਣ ਗੱਜੂ ਆਣਾ ਕਿ ਨੂੰ ਉਡੀਕਦੇ ਆ ਹੁਣ ਬਹਿਣ ਭੁਖੜਤਾਲ ਤੇ ਕਿਉਂਕਿ ਪਿਛਲੀ ਭੋਖੜ ਤਾਲ ਤੇ ਜਦੋਂ ਬੈਠੇ ਉਹਨਾਂ ਨੂੰ ਪਤਾ ਲੱਗਿਆ ਕੋਈ ਕਿਸ ਨੇ ਸੀਮ ਨਹੀਂ ਕੀਤੀ ਤੇ ਇਸ ਕਰਕੇ ਉਹ ਉਸੇ ਤੇ ਹੁਣ ਚਿੱਠੀਆਂ ਲਿਖ ਕੇ ਵੀ ਮੈਂ ਤਾਂ ਜੀ ਕੋਰਟ ਚ ਜੋ ਕਹਿਣਾ ਸੀ ਮੈਂ ਕਹਿ ਲਿਆ ਹੁਣ ਅਮਿਤ ਸ਼ਾਹ ਜੀ ਨੂੰ ਹੋਮ ਮਿਨਿਸਟਰ ਨੂੰ ਮਿੰਤਾ ਹੀ ਕਰ ਰਿਹਾ ਹਾਂ ਉਹਨਾਂ ਚਿੱਠੀਆਂ ਲਿਖ ਕੇ ਜਿਹੜਾ ਵੱਡਾ ਬਹੁਤ ਵੱਡਾ ਦਲੇਰ ਸੀ ਇਹ ਤਾਂ ਇਹ ਤਾਂ ਗਦਾਕਾਰ ਕਾਰ ਬੰਦੇ ਆ ਪੁਲਿਸ ਦੀ ਵਰਦੀ ਚ ਸੀ ਇਹ ਪੁਲਿਸ ਵਾਲੇ ਨਾਲ ਰਲ ਕੇ ਜਿਹੜਾ ਛੇਦਿਆ ਆਦਮ ਸਤਾਰ ਬੈਂਸ ਸਿੰਘ ਦਾ ਜਿਹੜਾ ਹੋਇਆ ਸੀ ਉਹ ਚ ਪੁਲਿਸ ਵਾਲੇ ਰਲائے ਸੀ ਜਿਹੜਾ ਗੱਡੀ ਅੰਦਰ ਜਾਣੀ ਆ ਉਹ ਗੇਟ ਵਾਲੇ ਨੂੰ ਰਲਾਇਆ ਹੋਇਆ ਸੀ ਹੋਰ ਰਲਾਇਆ ਸੀ ਤੇ ਕਾਇਰ ਬੰਦੇ ਨੇ ਇਸ ਕਰਕੇ ਤੁਸੀਂ ਵੀ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਅੱਜ بڑے بڑے ਟੈਰਰਿਸਟਾਂ ਦੇ ਮੈਂ ਮੰਨਦਾ ਕੋਕੇ ਸਾਹਿਬ ਦੀ ਸਾਡੀ ਉਹਨਾਂ ਨਾਲ 100% ਸਹਿਮਤੀ ਆ ਦੇ ਉਹਨਾਂ ਨਾਲ ਜਿਹੜਾ ਧੱਕਾ ਕੀਤਾ ਉਸ ਵੇਲੇ ਇਹ ਉਹਨਾਂ ਦੇ ਰਾਗੀ ਪਾਠੀ ਭੇਜਦੇ ਰਹੇ ਨੇ ਉਹਨਾਂ ਦੇ ਤੇ ਅੱਜ ਤੱਕ ਗੱਲ ਨਹੀਂ ਕੀਤੀ